ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਈ ਤਾਜੀ ਸੂਈ ਵੀ ਆ ਤੇ ਤਿੰਨ ਗੱਬਣਾਂ ਨੇ ਬਈ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਦੀਪੇ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਵੀਰੇ। ਕੰਮ ਕਾਰ ਕਿਰਪਾ ਬਾਬੇ ਦੀ ਵੀਰੇ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ।
ਹੂੰ।
ਉਹ ਮੇਰੇ ਪੰਡਤ ਦਾ ਦੀਪਾ ਪੰਡਤ ਕਹਿੰਦੇ ਆ।
ਹੂੰ।
ਪਿੰਡ ਵੀਰੇ ਸੈਦੋਕੇ ਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਦੇ?
ਨੇੜੇ ਵੀਰੇ ਭਾਗੀ ਕੇ ਰਹਿ ਗਏ, ਭਾਗੀ ਕੇ ਵਾਰ-ਵਾਰ ਖੇਤਾਂ 'ਚ ਆਪਣਾ ਸੜਕ ਤੇ ਘਰ ਆ।
ਮੋਬਾਈਲ ਨੰਬਰ ਬੋਲ।
88476 17674।
ਹੂੰ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਵੀਰੇ ਦੂਜੇ ਸੂਏ ਸੂਈ ਆ।
ਠੀਕ ਆ।
ਠੀਕ ਆ, ਮਗਰ ਇਹਦੇ ਵੀਰੇ ਬੱਚਾ, ਇਹਨੂੰ ਸੂਈ ਨੂੰ ਅੱਜ 6ਵਾਂ ਦਿਨ ਹੋਊਗਾ।
ਛੇਵਾਂ ਦਿਨ।
ਕਹਿਣ ਨੂੰ ਦੂਜਾ ਤੀਜਾ ਕਹਿ ਲੈ, ਇਹ ਗੱਲਾਂ ਦੇ ਫਾਇਦਾ ਕੋਈ ਨਹੀਂ ਬਾਈ।
ਹੂੰ।
ਠੀਕ ਆ, ਦੁੱਧ ਤੇ ਵਹਿੜ ਆ ਗਈ ਆ ਹੁਣ।
ਹੂੰ।
ਠੀਕ ਆ, ਮੰਨ ਕੇ ਜੇਰ ਜੂਰ ਦੀ ਕੰਪਲੀਟ ਆ, ਫੁੱਲ ਗਾਰੰਟੀ ਹੋਊਗੀ।
ਹੂੰ।
ਠੰਡੀ ਸੀਲ ਸਲੱਗ, ਬਿਨਾਂ ਬੱਚੇ ਤੋਂ ਬਿਨਾਂ ਨਿਆਣੇ ਤੋਂ ਦੋਨੇ ਪਾਸੇ ਬਹਿ ਕੇ ਚਵਾਈ ਹੁੰਦੀ ਆ ਬਾਈ।
ਹੂੰ। ਲੈ ਬਾਈ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ, ਤੁਸੀਂ ਚਵਾਈ ਦੇਖੋ ਕਿਆ ਬਾਤ ਆ।
ਕਹਿਣ ਨੂੰ ਜੋ ਮਰਜ਼ੀ ਕਹਿ ਲਾ ਬਾਈ। ਚੋਣ ਚਵਾਨ ਇੱਕ ਨੰਬਰ ਹੋਊਗਾ ਬਾਈ। ਠੰਡੀ ਸੀਲ ਲੱਖ ਦੇ ਦੁੱਖ ਮੁੱਕੇ ਪਏ ਆ।
ਹੂੰ।
ਠੀਕ ਆ ਨਾ ਗੱਲ, ਬਿਨਾਂ ਨਿਆਣੇ ਤੋਂ ਦੋਨੇ ਪਾਸੇ ਬਹਿ ਕੇ ਚਵਾਈ ਕਰਦਾ ਵੀਰੇ ਮੈਂ ਤੇ ਮੇਰੀ ਮਾਤਾ ਜਾਂ ਮੇਰਾ ਬਾਈ।
ਹੂੰ। ਠੀਕ ਆ।
ਠੀਕ ਆ ਨਾ ਗੱਲ, ਤੇ ਹੁਣ ਬੈੜ ਚੋਈ ਵੀ ਆ ਨਾਲੇ ਤਾਂ ਵੀ ਬੈੜ ਹੱਥ ਨੂੰ ਵੀਰੇ ਆ ਦੇਖ ਲਾ, ਇੰਨਾ ਆਰਡਰ ਭਰ ਕੇ ਹੱਥ ਨੂੰ ਡੱਟ ਵਾਂਗੂ ਅੜ ਜਾਣਾ ਬੈੜ ਨੂੰ।
ਹੂੰ। ਠੀਕ ਆ। ਹੂੰ। ਹੂੰ, ਅੜ ਜਾਂਦੀ ਹੈ।
ਹਾਂ, ਸੋਹਣੀ ਸੁਨੱਖੀ ਦੇ ਦੁੱਖ ਮੁੱਕੇ ਪਏ ਆ।
ਠੀਕ ਆ। ਹੂੰ।
ਠੀਕ ਆ, ਦੂਜਾ ਸੂਆ ਓਰੀਜਨਲ ਹੋਊਗੀ।
ਹੂੰ। ਠੀਕ ਆ।
ਠੀਕ ਆ, ਕਹਿਣ ਨੂੰ ਹੁਣ ਜਿਹਦਾ ਆਪਾਂ ਕਿਹੜਾ ਕੋਈ ਵੀਰੇ ਗੱਭਣ ਆ ਯਾਰ, ਬੰਦਾ ਕੰਡਾ ਤੇ ਬਾਲਟੀ ਆਪਦੀ ਨਾਲ ਲੈ ਕੇ ਆਵੇ, ਤੋਲਣ ਵਾਲਾ ਦੁੱਧ ਹੋਊਗਾ ਤੁਹਾਡਾ 16 16.5 ਕਿਲੋ, 15 ਕਿਲੋ ਐਨ ਕੰਡੇ ਵਾਲਾ ਨੈਟ ਦੁੱਧ ਦੇਊਂਗਾ ਤੋਲ ਕੇ, ਫੁੱਲ ਗਾਰੰਟੀ ਹੋਊਗੀ।
ਹੂੰ। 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 ਬਟ
ਇਹ ਕੰਮ ਨਹੀਂ ਹੋਈ ਵੀ 15 16 ਕਿਲੋ ਕਿਤੋਂ ਤੋਂ 11 12 ਜਾਂ 10 ਹੀ ਨਿਕਲੂਗਾ, ਉਹ ਕੰਮ ਸਾਡੇ ਕੋਲ ਹੈ ਨਹੀਂ ਵੀਰੇ।
ਹੂੰ।
ਠੀਕ ਹੈ, ਜਿਹੜਾ ਕੰਮ ਕਹਿਣਾ ਉਹੀ ਕਰੂੰਗਾ।
ਠੀਕ ਆ। ਲੈ ਬਾਈ ਨੇ ਠੋਕ ਕੇ ਕਹਿਤਾ ਵੀ ਕੰਡਾ ਤੇ ਬਾਲਟੀ ਆਪਦੀ ਨਾਲ ਲਿਆਵੇ, ਕੋਈ ਚੱਕਰ ਹੀ ਨਹੀਂ।
ਫੁੱਲ ਗਾਰੰਟੀ ਹੋਊ 15 ਕਿਲੋ ਦੁੱਧ ਦੀ, ਨਾ ਵਾਲੀ ਵੱਡੀ ਆ ਨਾ ਵਾਲੀ ਛੋਟੀ ਆ।
ਫੇਸ ਬੜਾ ਪਿਆਰਾ।
ਇੱਥੇ ਕਈ ਬੰਦੇ ਕਹਿਣ ਲੱਗ ਜਾਂਦੇ ਵੀਰੇ ਛੋਟੀ ਆ ਜਾਂ ਆ, ਮੇਰੀ ਹਾਈਟ ਦਾ ਅੰਦਾਜ਼ਾ ਲਾ ਕੇ ਦੇਖ ਲਓ ਬੈੜ ਕਿੱਡੀ ਕੁ ਵੱਡੀ ਹੋਊਗੀ।
ਹੂੰ। ਹੂੰ।
ਇੱਥੇ ਕਹਿੰਦੇ ਥਣਾਂ ਦੀ ਗਾਰੰਟੀ ਹੋਣੀ ਆ, ਥਣ ਕਚਾਉਣੇ ਹੋਰ ਨਹੀਂ, ਸਿਰਫ ਬੈੜ ਦਾ ਪਰਲੇ ਪੈਰ ਦਾ ਮਾੜਾ ਜਿਹਾ ਨਹੁੰ ਬਣਦਾ।
ਹੂੰ। ਠੀਕ ਹੈ। ਹੂੰ।
ਨਹੁੰ ਕੱਲ ਦੂਜੀ ਗਾਂ ਦੇ ਬਣਾਈ ਸੀ ਤਾਂ ਨਹੀਂ ਬਣਾਇਆ, ਉਹ ਕੱਚਾ ਲੈਂਦਾ ਸੀਗਾ।
ਠੀਕ ਆ।
ਹਾਂ, ਨਖਰੇ ਨੁਖਰੇ ਚੈੱਕ ਕਰ ਵੱਛੀ ਦੇ।
ਕੱਦ ਬੈੱਡ ਚੰਗਾ ਬਈ, ਚੰਗੀ ਆ ਬੈਡ, ਥਣ ਲੇਵਾ ਚੰਗਾ ਤੇ ਠੰਡੀ ਸੀ ਲੱਗ ਬਾਈ ਕਹਿੰਦਾ ਪੂਰੀ।
ਠੰਡੀ ਦਾ ਯਾਰ ਇੰਨੀ ਆ ਡਾਕਟਰ ਯਾਰ, ਐਂ ਖੜ ਜਾ ਯਾਰ, ਕੋਈ ਚੱਕਰ ਹੀ ਨਹੀਂ, ਸਾਇਲੈਂਟ ਪੇਪਰ ਹੀ ਆ।
ਹੂੰ। ਠੀਕ ਆ।
ਐਂ ਚੋਣ ਚਾਣ ਇੱਕ ਨੰਬਰ ਹੋਊ ਬੈੜ ਦਾ।
ਹੂੰ।
ਹੁਣ ਚਵਾਈ ਦਾ ਵੀਰੇ ਟੱਚ ਵੀ ਨਾ ਕਰੀ, ਉਹ ਕੰਮ ਨਾ ਤਾਂ ਕੀਤਾ ਨਾ ਹੀ ਕਰਨਾ।
ਚਵਾਈ ਬੜੀ ਚੰਗੀ ਹੈ ਯਾਰ, ਹੈਂ। ਹੂੰ। ਠੀਕ ਆ।
ਠੀਕ ਹੈ ਨਾ ਗੱਲ, ਠੰਡੀ ਸੀਸ ਲੱਗ ਐਂ ਬਹਿ ਜਾ ਲੈ,
ਹੂੰ। ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਰੱਸਾ ਵੀ ਬਾਈ ਨੇ ਛੱਡ ਰੱਖਿਆ, ਠੰਡੀ ਸੀਲ ਪੂਰੀ, ਫੇਸ ਫੂਸ ਬਹੁਤ ਚੰਗਾ, ਕੱਦ ਬੈੱਡ।
ਕੋਈ ਡਿੱਕਾ ਹੀ ਨਹੀਂ ਬਾਈ ਯਾਰ, ਬਹੁਤ ਚੰਗੀ ਵੱਛੀ ਆ, ਗਾਂ ਨੂੰ ਵਧਣ ਵਾਲਾ ਸੌਦਾ ਵੀਰੇ ਯਾਰ।
ਹੂੰ, ਸਹੀ ਗੱਲ ਆ।
ਠੀਕ ਆ, ਸਕਿਨ ਸਕੁਨ ਬਹੁਤ ਬਿਊਟੀ ਬਿਊਟੀ ਬਹੁਤ ਚੰਗੀ ਆ ਵੱਛੀ ਦੀ।
ਹੂੰ।
ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਫੇਸ ਮੁੱਲ ਡਾਕਟਰ ਜਿੱਦਣ ਦਾ ਬੈੜ ਤਿਆਰ ਹੋਈ ਸੀ ਉਦੋਂ ਦਾ ਦੁੱਖੜੇ ਮੁੱਕ ਗਏ ਜੀ ਵੱਛੀ ਦੇ ਯਾਰ।
ਠੀਕ ਆ।
ਠੀਕ ਹੈ ਨਾ ਗੱਲ? ਉਦੋਂ ਕਿਉਂਕਿ ਡੰਗਰ ਇੱਕ ਸੀਗਾ, ਵੀਡੀਓ ਮਤਲਬ ਮੈਂ ਕਿਹਾ ਚੱਲ ਕਾਹਨੂੰ ਇੱਕ ਦੀ ਬਣਾਉਣੀ ਆ, ਦੋ ਦੀ ਬਣਾਉਣੀ ਆ।
ਹੂੰ ਹੂੰ ਹੂੰ
ਮਤਲਬ ਇਹਦਾ ਮੁੱਲ ਡਾਕਟਰ ਜਿਹੜਾ ਮਰਜ਼ੀ ਕਰਾ ਲਾ, 72,000 ਦੀ ਵੱਛੀ ਦੇਣੀ ਆ ਵੀਰੇ ਯਾਰ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਓ, 72 ਹੀ।
ਠੀਕ ਹੈ, ਕਹਿਣ ਵਾਲੀ ਗੱਲ ਨਹੀਂ ਹੋਊਗੀ, ਬਸ ਪੈਰ ਦਾ ਪਰਲਾ ਨਹੁੰ ਬਣਦਾ, ਹੋਰ ਆਪਣੀ ਗਾਰੰਟੀ ਹੋਊਗੀ।
72,000 ਦੀ ਬਾਈ ਕਹਿੰਦਾ ਬੈਡ ਜਿਹੜੀ ਦੇ ਦਾਂਗੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਚੰਗਾ, ਥਾਂ ਥੁਣ ਚੰਗਾ, ਚਵਾਈ ਚੰਗੀ ਆ, ਠੰਡੀ ਸੀਲ ਆ, ਬੱਚਾ ਮਗਰ ਬੱਚਾ ਬਾਈ। ਮੁੱਲ 72,000। ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਛੱਡਣੇ।
ਬੇਨਸ ਬੂਨਸ ਦਾ ਡਾਕਟਰ ਦੇਖ ਲੱਗੀ ਬੈਠ ਯਾਰ, ਕਿਆ ਬਾਤ ਹੈ, ਇੱਕ ਨੰਬਰ ਹੋਊ।
ਸਹੀ ਗੱਲ।
ਇੰਨਾ ਆਹ ਵੇਖ ਸਟਾਰਟਿੰਗ ਆਰਡਰ ਦੀ, ਮਗਰ ਆਹ ਵੇਖ ਜਿੰਨੇ ਦਾ ਲੱਤਾਂ ਬੈਠ ਚੌੜਾ ਕਰਦੀ ਨਾ ਬਾਈ, ਹੱਥ ਨੇ ਯਕੀਨ ਮੰਨੀ।
ਸਹੀ ਗੱਲ। ਹੂੰ ਹੂੰ ਹੂੰ
ਠੀਕ ਆ, ਇੰਨਾ ਹੀ ਚੌੜਾ ਆਰਡਰ ਕਰਕੇ ਜਿਵੇਂ ਬਾਹਰ ਅੰਗਰੇਜ਼ਾਂ ਵਾਲਾ ਜਿਹੜਾ ਉਹਨਾਂ ਐ ਕਰਦੀ ਹੈ ਵੀ ਬੜੀ ਚੰਗੀ ਚਵਾਈ ਬੱਚੀ ਦੀ ਹੈ
ਠੀਕ ਆ ਬਾਈ, ਬੜੀ ਚੰਗੀ ਜੀ ਬਾਈ। ਅੱਗੇ ਭਰਾ 2 ਨੰਬਰ, ਕਿਹੜਾ ਸੂਆ?
ਵੀਰੇ। ਦੂਜੇ ਸੂਏ ਸੂਈ ਆ, ਨਾਲ ਦੇ ਪਿੰਡੋਂ ਲਈ ਆ, ਲੋਕਲ ਵੱਛੀ ਆ।
ਹੂੰ ਹੂੰ
ਪਲੂਣ ਦਾ ਦੁੱਧ ਦਿੱਤਾ 15-16 ਕਿਲੋ।
ਠੀਕ ਆ।
ਠੀਕ ਆ, ਅਜੇ ਥੋੜੀ ਆਈ ਆ ਤਾਂ ਹੀ ਹਲਕਤ ਕਰਦੀ ਹੈਗੀ, ਕੱਚੀ ਆ ਵੀਰੇ, ਹਜੇ ਹਫ਼ਤੇ ਨੂੰ ਦਿਨ ਪੂਰੇ ਹੁੰਦੇ ਆ ਇਹਦੇ ਵੱਛੀ ਦੇ।
ਹੂੰ ਠੀਕ ਆ।
ਠੀਕ ਆ, ਝੋਲ ਝਾਲ ਬਥੇਰੀ ਆ ਬੈਠ ਦੀ।
ਝੋਲ ਬਹੁਤ ਆ ਯਾਰ।
ਹਾਂ, ਹਜੇ ਆਈ ਆ ਤਾਂ ਕਰਕੇ ਇਹਦਾ ਕੋਈ ਚੱਕਰ ਨਹੀਂ, ਚਵਾਈ ਚੂਈ ਥਣਾ ਥੁਣਾ ਦੀ ਐਨ ਭੂਕ ਵਾਂਗੂ ਭਰੂਗੀ।
ਹੂੰ ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਠੀਕ ਹੈ ਨਾ, ਬੰਦਾ ਹਫਤਾ ਵੱਛੀ ਸਾਂਭਦੇ, ਜਾਨ ਪ੍ਰਾਣ ਬਹੁਤ ਆ ਬੈਠ ਦੇ ਵਿੱਚ।
ਹੂੰ ਹੂੰ
ਘਰ ਦਾ ਬਾਇਓਡਾਟਾ ਦੇ ਦਾਂਗੇ, ਨਾਲ ਦੇ ਪਿੰਡੋਂ ਲਈ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਗੀ।
ਬਹੁਤ ਠੀਕ ਆ।
ਹਾਂ,
ਫੇਸ ਬੜਾ ਪਿਆਰਾ, ਕੱਦ ਵੱਡ ਚੰਗਾ,
ਇਹਦੀ ਵੀਡੀਓ ਪਾਉਣੀ ਸੀ, ਤੂੰ ਲੇਟ ਹੋਇਆ ਕਰਕੇ ਮੈਂ ਪਲ ਪਵਾ ਦਿੰਨੇ ਆ।
ਕੋਈ ਚੱਕਰ ਨਹੀਂ। ਕੱਚੀ ਕੱਚੀ ਆ ਬਈ, ਬਣੂਗੀ ਬਹੁਤ।
ਹਾਂ, ਕੱਚੀ ਕੱਚੀ ਆ, ਚੋਣ ਚਾਣ ਲੇਵਾ ਲੂਵਾ ਇੱਕ ਨੰਬਰ ਹੋਊਗੀ ਬਾਈ ਯਾਰ।
ਠੀਕ ਆ ਬਾਈ।
ਆਪਦੀ ਬੰਦਾ ਵੇਖ ਕੇ ਨਰਕ ਫਰਕ ਲੈ, ਚਾਰੂ ਚੂਰੂ ਬਥੇਰੀ ਆ ਬੈੜ ਯਾਰ।
ਤੇ ਮੁੱਲ ਭਰਾ ਇਹਦਾ ਫਿਰ?
ਮੁੱਲ ਡਾਕਟਰ ਯਾਰ ਆਏ ਆ ਵੀ ਕਹਿਣ ਨੂੰ ਜੋ ਮਰਜ਼ੀ ਕਰਾ ਲਾ, ਚੱਲ ਜੇ ਬੈੜ ਤਿਆਰ ਹੁੰਦੀ ਮੁੱਲ ਹੋ ਜਾ ਕਰ ਦੇਣਾ ਜੀ, ਅੱਜ 60,000 ਦੀ ਵੱਛੀ ਦੇ ਦਾਂਗੇ ਯਾਰ।
ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੋ ਜਿਹਾ ਮਰਜ਼ੀ ਕਰਾ ਲਓ, 60,000 ਦੀ ਬੈੜ ਆ ਜਿਹੜੀ ਦੇ ਦਾਂਗੇ।
ਪੈਰਾਂ ਪੂਰਾਂ ਦੀ ਪੂਰੀ ਸ਼ੁੱਧ ਆ, ਬਸ ਤੈਨੂੰ ਆਪਾਂ ਜਿਹੜੀ ਗੱਲ ਕਵਾਂਗੇ ਉਹੀ ਜਿਹੜੀ ਨਿਕਲ ਜੂ।
ਹੂੰ ਠੀਕ ਆ।
ਨਾੜਾ ਨੂੜਾ ਦੇਖ ਲਾ, ਥਣ ਥੁਣ ਇੱਕ ਨੰਬਰ ਹੋਊਗਾ ਵੀਰੇ ਯਾਰ, ਆਪਦੀ ਅਗਲਾ ਭੂਖ ਨੂੰ ਭਰਾ ਕੇ ਲੈ ਗਏ।
ਠੀਕ ਆ।
ਦੇਖ ਬੈਠ ਨੇ ਬੰਨ ਵਾਲੇ ਤਾਂ ਦੁੱਖਣੇ ਮੁਆ ਦੇਣੇ ਆ ਤਾਂ ਕੁਛ ਵੀ ਨਹੀਂ ਬਈ ਯਾਰ, 60,000 ਦੀ ਵੜ ਦੇਵਾਂਗੇ।
ਸਹੀ ਗੱਲ। ਠੀਕ, ਬਹੁਤ ਠੀਕ ਆ। ਅੱਗੇ ਭਰਾ 3 ਨੰਬਰ, ਕਿਹੜਾ ਸੂਆ?
ਡਾਕਟਰ ਵੀਰੇ ਦੂਜੇ ਸੂਏ ਸੂੰਦੀ ਆ
ਹੂੰ
ਇਹ ਬਹਿੜਾ, ਆਪਾਂ ਇੱਕ ਘਰੋਂ ਹੀ ਲਈਆਂ ਜੋੜਾ।
ਜੋੜਾ।
ਹਾਂ ਵੀਰੇ, ਜੋੜਾ ਇੱਕ ਘਰੋਂ ਹੀ ਲਿਆ ਗਾ, ਵੱਡੀਆਂ ਵਹਿੜਾਂ ਫਾਰਮ ਵਾਲੀਆਂ ਜਿਹੜੀਆਂ।
ਹੂੰ ਹੂੰ
ਠੀਕ ਆ, ਲੰਮੀ ਲੰਮੀ ਬਹੁਤ ਆ, ਫੇਸ ਕੁਆਲਿਟੀ ਬੈਠਦੀ ਇੱਕ ਨੰਬਰ ਆ।
ਸਹੀ ਗੱਲ ਆ। ਇੱਕ ਨੰਬਰ ਹੈ।
ਕਹਿਣ ਨੂੰ ਇਹਨੂੰ ਭਲਾ ਦੀ ਤੀਜੇ ਕਹਿ ਲਾ, ਇਹ ਹੈ ਵੀ ਤੀਜੀ ਆ ਬਈ, ਮੈਂ ਕਹੀ ਇਹ ਰੀਜਨਲ ਦੂਜਾ ਸੂਆ ਵੱਛੀ ਆ ਬਾਈ।
ਠੀਕ ਆ।
ਠੀਕ ਆ, ਚੋਣ ਚਵਾ ਇੱਕ ਨੰਬਰ ਆ।
ਹੂੰ
ਇਹਦੇ ਵੀਰੇ ਦਿਨ ਇੱਕ ਜਾਂ ਦੋ ਪੈਂਡਿੰਗ ਆ।
ਠੀਕ ਆ। ਇੱਕ ਜਾਂ ਦੋ ਦਿਨ ਲੈਂਦੀ ਆ ਬਾਈ।
ਪਰਸੋਂ ਬਹਿੜਾ ਆਈਆਂ ਸੀ ਸੂਪੇ, ਅੱਜ ਸੂਪੇ, ਇੰਨਾ ਲੇਵਾ ਥਣ ਚਵਾਈ ਹਰੇਕ ਬੈੜ ਨੂੰ ਨੀ ਲੱਗਦੀ ਬਾਈ।
ਹੂੰ ਹੂੰ ਹੂੰ
ਠੀਕ ਹੈ ਨਾ ਗੱਲ, ਓਕੇ ਰਿਪੋਰਟ ਹੋਊਗੀ, ਲੰਮੀ ਲੰਜੀ ਕੱਦ ਪ੍ਰਿੰਟ।
ਸਹੀ ਗੱਲ ਆ। ਹੂੰ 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 ਠੀਕ ਹੈ ਜੀ।
ਠੀਕ ਆ, ਲਿੱਸੀ ਕੋਈ ਵੈੜ ਨਹੀਂ ਹੋਊਗੀ ਇਹਨਾਂ ਚੋਂ ਵੀ ਅੱਡ ਜੇ ਨਿਕਲਣ ਇੱਥੇ ਆ ਕੇ ਆਪਾਂ ਕਿਹਦਾ ਗੇੜਾ ਨਹੀਂ ਮਰਾਉਣਾ ਵੀਰੇ, ਸੌਦਾ ਟਣਕਾ ਕੇ ਵੇਚਣਾ।
ਸਹੀ ਗੱਲ ਆ ਬਿਲਕੁਲ। ਹੂੰ
ਟਣਕਾ ਕੇ ਅਗਲਾ ਮੁੱਲ ਭਰੇ, ਠੀਕ ਹੈ ਨਾ ਗੱਲ? ਆਪਣੀਆਂ ਵੀ ਵੀਰੇ ਯਾਰ ਲਈਆਂ ਹੁੰਦੀਆਂ, ਕਿਹੜਾ ਕੋਈ ਆਪਣੀਆਂ ਘਰ ਦੀਆਂ ਇਹ।
ਸਹੀ ਗੱਲ ਆ ਬਾਈ।
ਠੀਕ ਹੈ ਨਾ ਗੱਲ?
ਫੁੱਲ ਕੱਦ, ਫੁੱਲ ਰਾਜੀ, ਅਡਰ ਪੰਡ ਵਰਗਾ ਬਾਈ, ਥਣ ਮੁੱਠੀ ਵਾਲਾ, ਕੱਲਾ ਕੱਲਾ ਥਣ, ਚਵਾਈ ਦੀ ਬਹੁਤ ਚੰਗੀ।
ਆਏ ਤਾਂ ਨਾ ਬੈੜ ਵੀਡੀਓ ਤੇ ਵੀ ਘੱਟ ਦੱਖ ਦੇਊਗੀ, ਕੋਲੇ ਆ ਕੇ ਬੰਦੇ ਦੀ ਜਾਨ ਨਿਕਲ ਜੂ। ਤੁਰਦੀ ਦੇ ਨਖਰੇ ਚੈੱਕ ਕਰੀ ਵੱਛੀ ਦੇ, ਜਾਨ ਕੱਢਦੀ ਹੈ ਬਾਈ।
ਸਹੀ ਗੱਲ ਆ।
ਲੰਮੀ ਲੰਗੀ ਐ ਹੋਊਗੀ, ਐ ਨਹੀਂ ਬੱਚਾ ਜਾਂ ਨਿਕਲੂਗਾ ਕੋਲੇ ਆ ਕੇ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਤੋਰਾ ਤਾਰਾ ਕਮਾਲ, ਅਡਰ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ, ਫੁੱਲ ਕੱਦ।
ਮੈਂ ਕਹਿੰਦਾ ਬਾਈ ਠੰਡੀ ਇਹ ਵੀ ਬਰਫੀ ਹੈ ਲੈ।
ਪੂਰੀ ਆ, ਜਿਵੇਂ ਮਰਜੀ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਈ ਕਿਉਂਕਿ ਇਹਦੇ ਭਲਿਆਰੇ ਧਲੂਰੇ ਵੀ ਔਲ ਕਰ ਦਿੰਦਾ, ਕਿਉਂਕਿ ਇਹ ਖੁੱਲੇ ਆਈਆਂ ਹੋਈਆਂ ਬਾਈ ਦੋਨੇ।
ਠੀਕ ਆ ਬਾਈ।
ਦੇਖ।
ਕੀ ਮੁੱਲ ਆ ਫਿਰ ਦੀਪੇ ਦਾ?
ਡਾਕਟਰ ਮੁੱਲ ਕਰਾਉਣ ਨੂੰ ਯਾਰ ਇਹੋ ਜਿਹੇ ਪੀਸ ਦਾ ਤਾਂ ਜਿੰਨਾ ਮਰਜ਼ੀ ਕਰਾ, ਜਿਹੜਾ ਸਰਦੀ ਹੁੰਦੀ ਤਾਂ ਲੱਖ ਮੰਗ ਲੈਂਦੇ ਤਾਂ ਵੀ ਕੋਈ ਚੱਕਰ ਨਹੀਂ। ਇਹਨੇ ਵੀਰੇ ਪਲੂਨ ਨੇ ਯਕੀਨ ਮੰਨੇ ਬੰਦਾ 24 ਕਿਲੋ ਦੁੱਧ ਪਾਇਆ ਵਿਆ।
ਠੀਕ ਆ।
ਹਾਂ, ਫੁੱਲ ਰਿਕਾਰਡ ਦੇਊਂਗਾ। ਸੀਮਨ ਵੀ ABS ਦਾ ਲੱਗਿਆ ਵਾ, ਇਹ ਨਹੀਂ ਪਤਾ ਕਿਹੜਾ। ਜੇ ਆਪਣਾ ਸੌਦਾ ਹੁੰਦਾ ਆਪਾਂ ਮਤਲਬ ਉਹ ਵੀ ਰਿਕਾਰਡ ਵੀ ਲੈ ਕੇ ਦੇ ਦਾਂਗੇ।
ਬਹੁਤ ਠੀਕ ਆ।
ਮੁੱਲ ਕਰਾਉਣ ਡਾਕਟਰ ਦਾ 80 85 ਜਿੰਨਾ ਮਰਜ਼ੀ ਕਰਾ ਲਾ ਵੀਰੇ।
ਠੀਕ ਆ ਬਾਈ।
78,000 ਦੀ ਵੈੜ ਦੇਣੀ ਆ ਬਾਈ ਅੱਜ ਦੀ ਘੜੀ।
ਠੀਕ ਆ ਬਾਈ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਬਾਈ। ਬਾਈ ਕਹਿੰਦਾ ਪਹਿਲੇ ਹੀ ਰੇਟ ਛੱਡ ਕੇ ਦੱਸਿਆ ਮੈਂ।
ਬਾਈ ਲੇਵਾ ਦੇ ਕਿੱਥੇ ਆ।
ਕੱਲਾ ਕੱਲਾ ਥਣ।
ਮਾਂ ਕਹਿੰਦਾ ਕੋਈ ਡਿੱਕਾ ਹੀ ਨਹੀਂ ਠੰਡੀ।
70,000 ਦੀ ਵੈੜ ਆ ਜਿਹੜੀ ਬਾਈ ਕਹਿੰਦਾ ਦੇ ਦਾਂਗੇ ਬਾਈ। ਫੁੱਲ ਕੱਦ, ਅਡਰ ਕਮਾਲ ਦਾ, ਚੜਾਈ ਚੈੱਕ ਕਰੋ।
ਚੜਾਈ ਚੈੱਕ ਕਰੀ ਲੇਵੇ ਦੀ ਵੇਖ। ਇੱਥੇ ਆ ਬਾਈ। ਪੰਡ ਬੰਨ ਕੇ ਵੈੜ ਨੇ ਸੂਣਾ।
ਸਹੀ ਗੱਲ ਆ।
ਯਕੀਨ ਮੰਨੀ ਬੈੜ ਸਵਾਉਣ ਦੇ ਚੱਕਰ 'ਚ ਸੀਗੇ ਵੀ ਇੱਕ ਦੋ ਦਿਨਾਂ ਸੂਪੂ। ਬੈੜ ਦਾ ਹਜੇ ਮਤਲਬ ਕਿ ਬਾਈ ਤਾਂ ਹੀ ਨਹੀਂ, ਇੱਕ ਦੋ ਦਿਨ ਲਊਗੀ ਬੈੜ।
ਸਹੀ ਗੱਲ ਆ ਬਾਈ।
ਸਵਾਉਣ ਦੇ ਚੱਕਰ 'ਚ ਬੈੜ ਸੂਈ ਨਹੀਂਗੀ, ਫਿਰ ਵੀਡੀਓ ਪਾਉਣੀ ਸੀ।
ਠੀਕ ਆ ਬਾਈ।
ਹਾਂ ਵੀਰੇ।
ਅੱਗੇ ਬਾਈ ਲਾਸਟ ਕਿਹੜਾ ਸੂਆ?
ਵੀਰੇ ਤੀਜੇ ਸੂਏ ਸੂਈ ਆ, ਤੈਨੂੰ ਮੈਂ ਦੱਸਿਆ ਵੀ ਦੋਨੇ ਘਰੋਂ ਲਈਆਂ ਘਰੋਂ। ਆਪਾਂ ਉਹਨਾਂ ਨੇ ਦੂਜੇ ਕਹਿ ਕੇ ਦਿੱਤੀਆਂ, ਇਹ ਤੀਜੇ ਆ, ਇਹਦਾ ਆਪਾਂ ਨੂੰ ਪਤਾ ਹੀ ਆ ਵੀ ਦੂਜੀ ਆ।
ਠੀਕ ਆ।
ਠੀਕ ਹੈ ਨਾ ਗੱਲ?
ਕਿੰਨੇ ਦਿਨ ਲੈਂਦੀ ਹੈ?
ਇਹ ਵੈੜ ਦੇ ਵੀਰੇ ਹਫਤਾ ਲੈ ਜੂ ਵੱਛੀ ਯਾਰ।
ਠੀਕ ਆ।
ਸਾਰੀਆਂ ਵੈੜਾਂ ਨਾਲੋਂ ਵੱਡੀ ਆ ਬਾਈ। ਲੇਵੇ ਵਾਲੀਆਂ ਪੰਡਾਂ ਲਾ ਦੂ।
ਸਹੀ ਗੱਲ।
23 24 ਕਿਲੋ ਦੁੱਧ ਖੁੱਲਾ ਪਾਇਆ ਹੋਇਆ ਆਪਣੇ ਭਾਂਡੇ 'ਚ ਲੈ।
ਭਾਂਡਾ ਬਹੁਤ ਚੰਗਾ ਯਾਰ।
ਬਹੁਤ ਚੰਗਾ ਬਾਈ, ਹੱਥਾਂ ਨਾਲ ਯਾਰ। ਐਵੇਂ ਯਾਰ ਮਾਰੀ ਚੱਲ ਗੱਬਣ ਨੇ ਲੈ।
ਕਿਆ ਬਾਤ ਹੈ।
ਕੋਈ ਦਿੱਕਤ ਨਹੀਂ।
ਬਹੁਤ ਆ ਯਾਰ, ਹਨਾ?
ਮੈਂ ਕਹਿੰਦਾ ਚੋਣ ਇੱਕ ਨੰਬਰ।
ਚਵਾਈ ਬਹੁਤ ਚੰਗੀ ਆ, ਥਣ ਬਹੁਤ ਚੰਗਾ ਲੈ, ਕੱਚੀ ਕੱਚੀ ਆ ਬਾਈ, ਬਣੂਗੀ।
ਇੱਥੋਂ ਸਟਾਰਟਿੰਗ ਹੁੰਦੀ ਆ ਬਈ ਅਡਰ ਦੀ।
ਠੀਕ ਆ।
ਥਣ ਦੇਖ ਲਾ, ਗਾਂਹ ਦੇਖ ਲਾ, ਜਾ ਕੇ ਅਡਰ ਦੇਖ ਲਾ। ਇੱਥੋਂ ਸਾਰਾ ਲੇਵਾ ਸੱਟ ਕੇ ਵੈੜ ਨੇ ਸੂਣਾ। ਤੇ ਉਹ ਕੰਮ ਤਾਂ ਹੈ ਨਹੀਂਗਾ ਵੀ ਇੱਕ ਵਾਰੀ ਗਰਾਊਂਡ ਚੱਲ ਗਿਆ ਦੂਜੀ ਵਾਰ ਨਹੀਂ ਚੱਲਣਾ।
ਸਹੀ ਗੱਲ ਆ।
ਠੀਕ ਹੈ ਨਾ ਗੱਲ? ਦੇਖ ਵੀਰੇ।
ਲੈ ਲੇਵਾ ਲੂਵਾ ਕਮਾਲ, ਥਣ ਥੁਣ ਬਹੁਤ।
ਇਹਦਾ ਨਾ
ਫੁੱਲ ਕੱਦ ਆ।
ਸਾਰੀਆਂ ਵੈੜਾਂ ਨੂੰ ਫੁੱਲ ਕਰਦਾ ਬਈ, ਵੱਡੀ, ਸਾਰੀਆਂ ਵੈੜਾਂ ਨੂੰ ਵੱਡੀ ਵੈੜ ਹੈ।
ਸਹੀ ਗੱਲ ਆ। ਹੋਰ ਬਾਈ ਤੋਰ ਕੇ ਦਿਖਾ ਦੇ, ਕਿੰਨਾ ਦੁੱਧ ਦੇ ਦੂ ਇਸ ਵਾਰ?
ਯਾਰ ਬਾਈ ਆਪਾਂ ਨੂੰ 22 23 ਕਿਲੋ ਵੈੜਾਂ ਨੂੰ ਦੱਸਿਆ, 20 ਮੰਨ ਕੇ 20 ਪਲੱਸ ਹੋਊਗੀ ਯਾਰ।
20 ਪਲੱਸ।
ਹਾਂ, ਜੇ ਇਹਨੇ ਦਿੱਤਾ ਫਿਰ ਕੰਮ ਕਰਨਾ। ਇਹਦਾ ਬੈੜ ਖੁੱਲੀ ਆਈ ਆ, ਕੱਲ ਨਹੁੰ ਬਣਾਏ ਆ ਬੈੜ ਦੇ ਵੀ।
ਠੀਕ ਆ।
ਵਿਚਾਰੀ ਦਾ ਬਾਹਲਾ ਬੁਰਾ ਹਾਲ ਸੀ, ਕਿਉਂਕਿ ਬਾਈ ਉਹ ਕਿਹੜਾ ਨਵਾਉਂਦੇ ਧੋਂਦੇ, ਆਪਾਂ ਟੈਨਸ਼ਨ ਛੱਡੀਆਂ ਹੁੰਦੀਆਂ। ਇਹ ਵੀ ਅਗਲੀ ਉਹਦੇ ਵਾਂਗੂ ਐ ਕਰੂਗੀ।
ਧਲਿਆਰੇ ਦੀ ਇਹ ਵੀ ਹਲਕਤ ਮੰਨਦੀ ਆ।
ਫੁੱਲ ਕੱਦ, ਰੰਗ ਰੂਪ ਚੰਗਾ, ਅਡਰ ਬੜਾ ਚੰਗਾ, ਥਣ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਤੋਰਾ ਤਾਰਾ ਵੀ ਕਮਾਲ ਆ ਬਈ। ਕੱਚੀ ਜ਼ਰੂਰ ਆ, ਦਿਨ ਲੈਂਦੀ ਆ ਬਈ। ਅਡਰ
ਬਾਈ ਬਾਹਲੀ ਠੰਡੀ ਵਹਿੜ ਆ ਯਾਰ, ਜਦੋਂ ਮਰਜ਼ੀ ਖੜਾਈ ਖੜੂਈ ਚ ਕੋਈ ਚੱਕਰ ਹੀ ਨਹੀਂ ਵੱਛੀ ਨੂੰ ਯਾਰ।
ਤੇ ਬਾਈ ਨੇ
ਹਜੇ ਵਹਿੜ ਨੇ ਬਾਈ ਪੰਡਾ ਲਾ ਦੇਣੀਆਂ ਲੇਵੇ ਵਾਲਾ।
ਬਾਈ ਸਹੀ ਗੱਲ।
ਆ ਪੁੱਤ, ਫੇਸ ਫੂਸ ਇੱਕ ਨੰਬਰ ਆ, ਪਿਆਰਾ ਬਹੁਤ ਆ ਫੇਸ ਵੱਛੀ ਦਾ।
ਸਹੀ ਗੱਲ ਆ।
ਵੱਡੀ ਆ ਜਿਹਨੇ ਬਾਈ ਬਾਹਰ ਫੋਨ ਵਿੱਚ ਵਹਿੜ ਪਾਉਣੀ ਆ ਹਨਾ, ਬੰਦਾ ਯਾਦ ਕਰੂਗਾ। ਦੋਨੇ ਨਾ ਬਾਹਲਾ ਯਾਰ, ਇੱਕ ਡਰਮ ਦੁੱਧ ਦਾ ਪਾਈ ਜਾਣਗੀਆਂ, ਬਾਹਲਾ ਗੱਲਾਂ ਦਾ ਫਾਇਦਾ ਹੀ ਕੋਈ।
ਸਹੀ ਗੱਲ ਆ।
45 46 ਕਿਲੋ ਦੁੱਧ ਪਾ।
ਸਹੀ ਆ। ਤੇ ਕੀ ਮੁੱਲ ਆ ਫਿਰ ਇਹਦਾ?
ਡਾਕਟਰ ਮੁੱਲ ਕਰਾਉਂਦੇ ਦਾ 75 ਕਰਾ ਲਾ, 80 ਕਰਾ ਲਾ ਯਾਰ, 72,000 ਦੀ ਵਹਿੜ ਦੇ ਦੂੰਗਾ ਯਾਰ।
72,000 ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ।
ਮੁੱਲ ਕਰਾਉਣ ਨੂੰ 80 ਕਰਾ ਲਓ, 75 ਕਰਾ ਲਓ। ਥਣ ਲੇਵਾ ਬਹੁਤ ਚੰਗਾ ਬਈ, ਮੁੱਠੀ।
ਇੱਕ ਹੋਰ ਗੱਲ ਆ, ਜੇ ਆਪਾਂ ਤੋਂ ਬੰਦਾ ਕੋਈ ਜੋੜਾ ਲੈਂਦਾ ਵਹਿੜਾਂ ਦਾ, ਠੀਕ ਹੈ ਨਾ ਗੱਲ, ਜੇ ਬੰਦਾ ਕੱਲੀ ਵਹਿੜ ਦਾ ਨਹੀਂ ਕਹਿੰਦਾ ਵੀਰੇ ਮੈਂ, ਐਵੇਂ ਆਪਾਂ ਕੈਮਰੇ ਅੱਗੇ ਲੋਕ ਮੁੜ ਕੇ ਗੱਲਾਂ ਕਰਨ ਲੱਗ ਜਾਂਦੇ ਆ। ਜੇ ਬੰਦਾ ਆਪਾਂ ਤੋਂ ਕੋਈ ਜੋੜਾ ਲਊਗਾ ਨਾ ਵਹਿੜਾਂ ਦਾ ਬਾਈ, ਠੀਕ ਆ, ਆਪਾਂ 100 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਕਰ ਦਾਂਗੇ।
ਠੀਕ ਆ। ਕਿਰਾਇਆ ਜਿਹੜਾ ਫ੍ਰੀ ਕਰ।
ਜਿਹੜਾ ਮਾਣ ਤਾਣ ਕਰਨਾ ਵੱਖਰੀ ਗੱਲ ਆ।
ਠੀਕ ਆ।
100 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਹੋਊਗਾ, ਦੋ ਲਊਗਾ ਜਿਹੜਾ।
ਜੇ ਕੋਈ ਦੋ ਇਕੱਠੀਆਂ ਗਾਵਾਂ ਲਊ ਬਈ, 100 ਕਿਲੋਮੀਟਰ ਤੱਕ ਦਾ ਜਿਹੜਾ ਬਾਈ ਨੇ ਕਿਰਾਇਆ ਜਿਹੜਾ ਆਫਰ ਰੱਖੀ ਆ। ਵਹਿੜਾਂ ਬਈ ਚਾਰੇ ਚੰਗੀਆਂ ਨੇ, ਮੁੱਲ ਜਾਇਜ਼ ਨੇ, ਮਾਣ ਤਾਣ ਵਿੱਚੋਂ ਹੋ ਜਾਣਾ। ਪਹਿਲੇ ਨੰਬਰ ਵਾਲੀ ਵਹਿੜ ਚੰਗੀ ਆ, ਲੇਵਾ ਲੂਵਾ ਬਹੁਤ ਆ, ਥਣ ਥੁਣ ਬਹੁਤ ਚੰਗਾ, ਚਵਾਈ ਬਹੁਤ ਚੰਗੀ ਆ ਬਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।